पंजाब सरकार ने पशुपालकों को बड़ी राहत देते हुए सांप से काटे जाने पर जानवरों को मुफ्त एंटीवेनम इंजेक्शन देने का फैसला किया है ये जानकारी डिप्टी डायरेक्टर पशुपालन डॉक्टर रविंदर सिंह ने दी उन्होंने कहा कि यह पहली बार है कि बिल्लियों कुत्तों और भैंसों जैसे घरेलू पशुओं को सांप के जहर से बचाने के लिए यह टीका ज़िले के पशु अस्पतालों और सभी तहसीलों सत्रों के अस्पतालों में उपलब्ध है ਉਹਨਾਂ ਨੇ ਕਿਹਾ ਕਿ ਭਟੀਆਂ ਉੱਪਰ ਰੱਖੇ ਗਏ ਘੋੜਿਆਂ ਖਚਰਾਂ ਅਤੇ ਗਧਾਂ ਨੂੰ ਵੀ ਸਰਕਾਰ ਟਿੱਟਨਸ ਰੋਗ ਸੇ ਬਚਾਉਣੇ ਲਈ ਮੁਫਤ ਟੀਕਾਕਰਨ ਕਰਵਾਏਗੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਇੱਥੇ ਡਾਕਟਰ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਆਉਣ ਤੇ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਸਭ ਤੋਂ ਵੱਡੀ ਗੱਲ ਜਿਹੜੀ ਇਸ ਵਾਰੀ ਇਸ ਸਰਕਾਰ ਨੇ ਸਾਡੇ ਪਸ਼ੂ ਪਾਲਣ ਵਿਭਾਗ ਨੇ ਕੀਤੀ ਹੈ ਇਹ ਪਹਿਲੀ ਵਾਰ ਹੈ ਕਿ ਸੱਪ ਦੇ ਕੱਟਣ ਤੇ ਜੇਕਰ ਕਿਸੇ ਪਸ਼ੂ ਨੂੰ ਕੋਈ ਸੱਪ ਕੱਟ ਲਿੰਦਾ ਕੁੱਤੇ ਨੂੰ ਬਿੱਲੀ ਨੂੰ ਜਾਂ ਕੋਈ ਪਾਲਤੂ ਪਸ਼ੂ ਮੱਝ ਗਾਂ ਨੂੰ ਤਾਂ ਉਹਦੇ ਵਾਸਤੇ ਜਿਹੜਾ ਐਂਟੀ ਸਨੇਕ ਵੈਨਮ ਟੀਕਾ ਉਹ ਸਾਡੇ ਕੋਲ ਸਾਡੀ ਪਸ਼ੂ ਸੰਸਥਾ ਵੈਟਰਨਰੀ ਪੋਲੀਕਲੀਨਿਕ ਮਹਾਦੀਆਂ ਤੇ ਜਿੰਨੇ ਵੀ ਸਾਡੇ ਸੀਨੀਅਰ ਬਲੌਕ ਸੀਨੀਅਰ ਵੈਟਰਨਰੀ ਅਫੀਸਰ ਦੇ ਜਿਹੜੇ ਤਹਿਸੀਲ ਲੈਵਲ ਦੇ ਹਸਪੀਟਲ ਨੇ ਉਹਨਾਂ ਦੇ ਵਿੱਚ ਬਿਲਕੁਲ ਮੁਫਤ ਮਿਲੇਗਾ ਤਾਂ ਜੇ ਕਿਸੇ ਪਸ਼ੂ ਪਾਲਕ ਦਾ ਕੋਈ ਵੀ ਜਾਨਵਰ ਇਸੇ ਬਿਮਾਰੀ ਨਾਲ ਜਾਂ ਛਾਪ ਦੇ ਨਾਲ ਕੱਟਿਆ ਜਾਂਦਾ ਤਾਂ ਉਸ ਦਾ ਟੀਕਾ ਜਿਹੜਾ ਬਿਲਕੁਲ ਫ੍ਰੀ ਪਹਿਲੀ ਵਾਰ ਗਵਰਨਮੈਂਟ ਵੱਲੋਂ ਦਿੱਤਾ ਮੁਹੱਈਆ ਕੀਤਾ ਜਾ ਰਿਹਾ ਹੈ ਦੂਸਰੀ ਗੱਲ ਹੈ ਵੀ ਇੱਕ ਸਾਡੇ ਪਸ਼ੂ ਪਾਲਣ ਮੈਂਕਮੇਂਟ ਦੇ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਸਰਦਾਰ ਗੁਰਮੀਤ ਸਿੰਘ ਜੀ ਖੋਡੀਆਂ ਉਹਨਾਂ ਨੇ ਬਹੁਤ ਹੀ ਅੱਛਾ ਪ੍ਰੋਗਰਾਮ ਇਹ ਕੀਤਾ ਹੈ ਵੀ ਜੇ ਸਾਡੇ ਖੱ쩌 ਰੇੜੇ ਜਾਂ ਘੋੜੇ ਜਾਂ ਕੋਈ ਗਧੇ ਜਿੰਨੇ ਵੀ ਪੱਠਿਆਂ ਤੇ ਜਾਂ ਹੋਰ ਕੋਈ ਲੇਬਰ ਕਲਾਸ ਵਰਤਰਹੀ ਹੈ ਉਹਨਾਂ ਨੂੰ ਡਰਾਫਟ ਪਰਪਸ ਵਾਸਤੇ ਤਾਂ ਉਹਨਾਂ ਦੇ ਵਿੱਚ ਵੀ ਅਸੀਂ ਐਂਟੀ ਟੈਟਨਸ ਦਾ ਜਿਹੜਾ ਟੀਕਾ ਉਹ ਗਵਰਨਮੈਂਟ ਵੱਲੋਂ ਫ੍ਰੀ ਮੁਹੱਈਆ ਕਰਾਇਆ ਬਹੁਤ ਜਾ ਜਾ ਰਿਹਾ ਹੈ ਤੇ ਇਸ ਤੋਂ ਇਲਾਵਾ ਇਸ ਵੇਲੇ ਸਾਡੇ ਫੀਲਡ ਦੇ ਵਿੱਚ ਦੋ ਬਹੁਤ ਹੀ ਅਹਿਮ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਨੇ ਨੰਬਰ 1 ਤੇ ਹੈਗੀ ਕੈਟਲ ਸੈਂਸਸ 21ਵੀਂ ਪਸ਼ੂ ਧਨ ਗਣਨਾ ਉਹ ਚੱਲ ਰਹੀ ਹੈ ਜਿਹੜੇ ਕਿ ਜਿੰਨੇ ਇਕੱਲੇ ਇਕੱਲੇ ਪਿੰਡ ਸਾਡੇ ਮੈਕਮੇ ਦੇ ਜਿਹੜੇ ਮੁਲਾਜ਼ਮ ਨੇ ਜਾਂਦੇ ਨੇ ਕੁਝ ਸੁਪਰਵਾਈਜ਼ਰਸ ਨੇ ਜਿਹੜੇ ਡਾਕਟਰਸ ਨੇ ਬਾਕੀ ਨੋਮੀਨੇਟਰਸ ਨੇ ਉਹਨਾਂ ਵਿੱਚ ਵੈਟ ਨੇ ਇਨਸਪੈਕਟਰ ਵੀ ਨੇ ਤੇ ਕੁਝ ਪ੍ਰਾਈਵੇਟ ਨੌਜਵਾਨ ਤੇ ਸਖੀਆਂ ਵੀ ਰੱਖੀਆਂਈ ਨੇ ਜਿਹੜੀਆਂ ਘਰ ਘਰ ਜਾ ਕੇ ਇਕੱਲੇ ਇਕੱਲੇ ਪਿੰਡ ਵਿੱਚ ਜਾ ਕੇ ਇਹ ਸਾਰੇ ਪਸ਼ੂਆਂ ਦੀ ਧਨ ਗਣਨਾ ਕਰਨਗੇ ਇਸ ਵਾਰ ਬਰੀਡ ਵਾਈਜ਼ ਹੋਣੀ ਹੈ ਜਿਹੜੀ گاਵਾਾਂ ਦੇ ਵਿੱਚ ਕਿਹੜੀਆਂ ਕਰੀਆਂ ਬਰੀਡਾਂ ਨੇ ਮੱਝਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਬਰੀਡਾਂ ਨੇ ਘੋੜਿਆਂ ਦੇ ਵਿੱਚ ਇਦਾਂ ਹੀ ਕੁੱਤਿਆਂ ਦੇ ਵਿੱਚ ਤੇ ਮੁਰਗੀਆਂ ਆਦ ਦੇ ਵਿੱਚ ਸਾਰੇ ਪਸ਼ੂਆਂ ਦੀਆਂ ਕੋਈ ਦੂਸਰੀ ਜਿਹੜੀ ਐਕਟੀਵਿਟੀ ਚੱਲ ਰਹੀ ਆ ਉਹ ਹੈਗੀ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨੇਸ਼ਨ ਜਿਹੜੀ ਕਿ ਸਾਡੇ ਮੰਤਰੀ ਸਾਹਿਬ ਨੇ 15 ਫਰਵਰੀ ਤੋਂ ਇਸ ਦਾ ਉਦਘਾਟਨ ਕੀਤਾ ਤੇ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ 68000 ਗਊਆਂ ਨੇ ਇਕੱਲੀ-ਕੱਲੀ ਗਊ ਨੂੰ ਇਹ ਵੈਕਸੀਨ ਲਗਵਾਈ ਜਣੀ ਆ ਜੋ ਕਿ ਫ੍ਰੀ ਆਫ ਕਾਸਟ ਹੈ ਬਿਲਕੁਲ ਹੀ ਕਿਸੇ ਇੱਕ ਨਵੇਂ ਪੈਸੇ ਦਾ ਵੀ ਉਹਦੇ ਉੱਪਰ ਖਰਚਾ ਨਹੀਂ ਸੋ ਮੇਰੀ ਇਸ ਜ਼ਿਲ੍ਹੇ ਦੇ ਪਸ਼ੂ ਪਾਲਕ ਵੀਰਾਂ ਨੂੰ ਇਹ ਬਹੁਤ ਹੀ ਪਰਜ਼ੋਰ ਅਪੀਲ ਹੈ ਵੀ ਤੁਸੀਂ ਆਪਣੇ ਆਪਣੇ ਪਸ਼ੂਆਂ ਨੂੰ ਇਹ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨੇਸ਼ਨ ਜੋ ਕਿ ਬਹੁਤ ਹੀ ਭਿਆਨਕ ਬਿਮਾਰੀ ਹੈ 2 ਸਾਲ ਪਹਿਲਾਂ ਜਿਹਦੇ ਨਾਲ ਬਹੁਤ ਹੀ ਜ਼ਿਆਦਾ ਪਸ਼ੂਆਂ ਦਾ ਨੁਕਸਾਨ ਹੋਇਆ ਸੀ ਸਪੈਸ਼ਲੀ ਗਊਆਂ ਦਾ ਤਾਂ ਉਹਨਾਂ ਦੇ ਬਚਾ ਲਈਏ ਟੀਕੇ ਜ਼ਰੂਰ ਲਵਾਉਣ ਬਹੁਤ ਬਹੁਤ ਇਹ ਮੁਫਤ ਨੇ ਸਾਰੀਆਂ ਚੀਜ਼ਾਂ ਇਹ ਬਿਲਕੁਲ ਮੁਫਤ ਨੇ